ਝੱਜ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਮਾੜੀ ਘਟਨਾ ਵਾਪਰੀ ਹੈ, ਜਿਸ ਤਰ੍ਹਾਂ ਕਿ ਇੱਕ ਪ੍ਰਵਾਸੀ ਨੇ ਇੱਕ ਬੱਚੇ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੇ Punjab ਦੇ ਵਿੱਚ ਬੜਾ ਭਖਦਾ ਮੁੱਦਾ ਬਣ ਗਿਆ ਵੀ ਪ੍ਰਵਾਸੀਆਂ ਨੂੰ ਕੱਢਿਆ ਜਾਵੇ। ਤੁਹਾਡੇ ਕੀ ਵਿਚਾਰ ਨੇ?
ਦੇਖੋ, ਜਿਹੜਾ ਉਹ ਪ੍ਰਵਾਸੀ ਮਜ਼ਦੂਰ ਨੇ ਕੀਤਾ ਬੱਚੇ ਨਾਲ, ਉਹ ਬਹੁਤ ਘਟੀਆ ਹਰਕਤ ਕੀਤੀ ਆ। ਇਹੋ ਜਿਹੇ ਜਿਹੜੇ ਇਨਸਾਨ ਆ, ਉਹਨਾਂ ਨੂੰ ਸਰਕਾਰ ਨੂੰ ਸਖਤ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ ਅਤੇ ਸਰਕਾਰ ਨੂੰ ਇੱਦਾਂ ਦੇ ਕਾਨੂੰਨ ਬਣਾਉਣੇ ਚਾਹੀਦੇ ਆ, ਬੇਸ਼ੱਕ ਇਹਨਾਂ ਨੂੰ ਲੋਕਾਂ ਨੂੰ ਫਾਂਸੀ ਦਿੱਤੀ ਜਾਵੇ ਅਤੇ ਅਗਾਂਹ 'ਤੇ ਲੋਕਾਂ ਨੂੰ ਪਤਾ ਲੱਗੇ, ਜਿਵੇਂ ਬਾਹਰਲੀਆਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਨੇ, ਇੱਦਾਂ ਦੇ ਸਖਤ ਕਾਨੂੰਨ ਹੋਣੇ ਚਾਹੀਦੇ ਆ। ਅਤੇ ਚਾਹੇ ਪ੍ਰਵਾਸੀ ਆ ਅਤੇ ਚਾਹੇ ਸਾਡੇ ਪੰਜਾਬੀ ਭਾਈਚਾਰੇ ਵਾਲੇ ਵੀ ਕਈ ਵਾਰੀ ਗਲਤ ਕਰਦੇ ਆ, ਉਹਨਾਂ ਨੂੰ ਵੀ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਅਤੇ ਜਿਹੜੇ ਹੁਣ ਉੱਠ ਕੇ ਕਹਿ ਰਹੇ ਨੇ ਵੀ ਪ੍ਰਵਾਸੀਆਂ ਨੂੰ ਇੱਥੋਂ ਕੱਢੋ, ਇਹਨਾਂ ਮਜ਼ਦੂਰਾਂ ਤੋਂ ਬਿਨਾਂ ਤਾਂ ਸਾਡਾ ਕੰਮ ਨਹੀਂ ਚੱਲਣਾ। ਹਰ ਕੰਮ ਦੇ ਵਿੱਚ ਕੋਈ ਕਿਸਾਨ ਕਿਸਾਨੀ ਕਰਦਾ, ਉਹਨੂੰ ਵੀ ਪ੍ਰਵਾਸੀ ਬੰਦੇ ਦੀ ਲੋੜ ਆ। ਅਤੇ ਜੇ ਆੜ੍ਹਤ ਹੁਣ ਮੰਡੀ ਦੇ ਵਿੱਚ ਸਾਰੇ ਪ੍ਰਵਾਸੀ ਭਈਏ ਆ, ਜਿਨ੍ਹਾਂ ਨੇ ਇਹ ਲੇਬਰ ਦਾ ਕੰਮ ਕਰਨਾ। ਜੇ ਲੇਬਰ ਨਾ ਹੋਊਗੀ ਤਾਂ ਇਹ ਝੋਨਾ ਕਿੱਥੇ ਚੱਕਿਆ ਜਾਊ? ਕੁਛ ਸ਼ਰਾਰਤੀ ਅਨਸਰ ਹੁੰਦੇ ਆ ਜੋ 1-1.5% ਹੁੰਦੇ ਆ, ਅਤੇ ਜਿਹੜੇ ਇਹ ਹੱਲਾ ਲੱਲਾ ਕਰਦੇ ਆ ਅਤੇ ਉਹਨਾਂ ਨੂੰ ਨਾਲ ਲੋੜ ਹੁੰਦੀ ਆ ਕਿਸੇ 'ਤੇ, ਅਤੇ ਉਹ ਪਰ ਘਾਟੇ ਵਿੱਚ ਉਹ ਵੀ ਜਾਣਗੇ। ਅਤੇ ਕਈ ਕਈ ਵਾਰੀ ਹਿੰਦੂ ਮੁਸਲਮਾਨ ਦਾ ਜਾਂ ਸਿੱਖਾਂ ਦਾ ਵੀ ਮਸਲਾ ਉਠਾਉਂਦੇ ਆ, ਉਹ ਵੀ 1-1.5% ਹੁੰਦੇ ਆ। ਹੁਣ ਅਸੀਂ ਸ਼ਹਿਰ ਦੇ ਵਿੱਚ ਆਉਂਦੇ ਹਾਂ, ਸਾਨੂੰ ਕਿਹੜਾ ਹਿੰਦੂ ਸਾਨੂੰ ਮਾੜਾ ਕਹਿੰਦਾ ਜਾਂ ਅਸੀਂ ਹਿੰਦੂਆਂ ਨੂੰ ਮਾੜੇ ਕਹਿੰਦੇ ਹਾਂ। ਬੜਾ ਸੋਹਣਾ ਪਿਆਰ ਆ। ਸ਼ਹਿਰ ਦੇ ਹਿੰਦੂ ਆ ਜਿਹੜੇ ਲਾਲੇ ਲੋਕ ਆ, ਉਹ ਸਾਨੂੰ ਪਿੰਡਾਂ ਵਾਲਿਆਂ ਨੂੰ ਤੱਕਦੇ ਆ ਵੀ ਕਦ ਆਉਣਗੇ ਅਤੇ ਸਾਡੇ ਕੋਲ ਸਮਾਨ ਲੈਣਗੇ, ਸਾਡਾ ਰੁਜ਼ਗਾਰ ਚੱਲਦਾ। ਅਤੇ ਇਹ ਜਿਹੜਾ ਯੂਪੀ ਦੇ ਵਿੱਚ, ਹੋਰ ਬਾਹਰਲੀਆਂ ਸਾਰੀਆਂ ਸਟੇਟਾਂ, ਬਿਹਾਰ 'ਚ ਜਾ ਕੇ ਦੇਖ ਲਓ, ਸਾਡੇ ਪੰਜਾਬੀ ਕਿੰਨੇ ਵੱਸਦੇ ਆ। ਕਿਤੇ ਇਹ ਨਾ ਹੋਵੇ 1984 ਵਾਲਾ ਕੰਮ ਤੁਸੀਂ ਕਰ ਦੇਵੋ। ਇਹਨਾਂ ਹਾਲਾਤਾਂ 'ਤੇ ਕਾਬੂ ਪਾਉਣ ਲਈ ਸਰਕਾਰਾਂ ਨੂੰ ਚਾਹੀਦਾ ਇਹਨਾਂ 'ਤੇ ਨੱਥ ਪਾਈ ਜਾਵੇ।
ਇਹਦਾ ਝੱਜ ਸਾਹਿਬ ਦੋ ਰਾਏ ਬਣੀ ਹੈ, ਜਿੱਦਾਂ ਕਿਸਾਨ ਜਥੇਬੰਦੀਆਂ ਵੀ ਕੁਛ ਕਹਿ ਰਹੀਆਂ ਨੇ ਵੀ ਇਹ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ, ਕੁਛ ਕਹਿ ਰਹੀਆਂ ਨਹੀਂ, ਇਹਨਾਂ ਤੋਂ ਬਗੈਰ ਨਹੀਂ ਸਰਦਾ। ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਨੂੰ ਮਤਲਬ ਜ਼ਰੂਰਤ ਹੈ ਇਹਨਾਂ ਦੀ Punjab ਦੇ ਵਿੱਚ, ਅਤੇ ਜਿੱਦਾਂ ਦੀਆਂ ਗੱਲਾਂ ਆ ਰਹੀਆਂ ਨੇ ਵੀ ਇਹਨਾਂ ਨੂੰ ਜ਼ਮੀਨਾਂ ਵੇਚਣ ਖਰੀਦਣ ਤੋਂ ਰੋਕਿਆ ਜਾਵੇ ਔਰ ਇਹਨਾਂ ਦੇ ਸਖਤ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹਦੇ ਬਾਰੇ ਕੀ ਕਹਿਣਾ?
ਇਹਨਾਂ ਨੂੰ ਇਹ ਪੁੱਛੋ ਵੀ ਜਦ ਤੁਹਾਡੇ ਬੰਦੇ ਬੱਚੇ ਜਾ ਕੇ ਕੈਨੇਡਾ ਦੇ ਵਿੱਚ ਘਰ ਖਰੀਦਦੇ ਆ ਜਾਂ ਬਾਹਰਲੀਆਂ ਹੋਰ ਕੰਟਰੀਆਂ ਦੇ ਵਿੱਚ ਖਰੀਦਦੇ ਆ, ਤਾਂ ਉਹ ਵੀ ਪਾਬੰਦੀ ਲਾ ਦੋਗੇ? ਤੁਸੀਂ ਆਪਣੇ ਬੱਚਿਆਂ ਨੂੰ ਤਾਂ ਕਹਿੰਦੇ ਅਮਰੀਕਾ ਚੱਲ ਜਾਵੇ, ਕੈਨੇਡਾ ਚੱਲ ਜਾਵੇ, ਉਹ ਵੀ ਉੱਥੇ ਤੁਹਾਡੇ ਬੱਚਿਆਂ ਨੂੰ ਨਹੀਂ ਖਰੀਦਣ ਦੇ ਸਕਦੇ।
ਤੇ ਜਿਹੜੀ ਵੈਰੀਫਿਕੇਸ਼ਨ ਦੀ ਗੱਲ ਹੈ ਜੀ, ਗੱਲਾਂ ਆਈਆਂ ਵੀ ਇਕੱਲੇ ਇਕੱਲੇ ਦੀ ਵੈਰੀਫਿਕੇਸ਼ਨ
ਜਿਹੜੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਆ, ਉਹ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਬਕਾਇਦਾ ਆਧਾਰ ਕਾਰਡ ਜਿਹੜੇ ਪਿੱਛੋਂ ਇਹ ਬਣ ਕੇ ਆਉਂਦੇ ਆ ਦੋ ਨੰਬਰ ਦੇ ਵੀ, ਉਹਨਾਂ ਦੀ ਵੀ ਪੂਰੀ ਪੜਤਾਲ ਹੋਣੀ ਚਾਹੀਦੀ ਆ। ਜਿਹੜਾ ਸਹੀ ਆ ਠੀਕ ਆ, ਜਿਹਦੇ ਕੋਲ ਇੱਦਾਂ ਦਾ ਕੋਈ ਪੇਪਰ ਨਹੀਂ ਲੱਭਦਾ, ਉਹਨੂੰ ਭਾਵੇਂ ਇੱਥੇ ਸਜ਼ਾ ਦੇਣ, ਉਹਨੂੰ ਕਹਿਣ ਵੀ ਤੁਸੀਂ ਸਾਡੇ ਗਲਤ ਤਰੀਕੇ ਨਾਲ ਇੱਥੇ ਆ ਕੇ ਗਲਤ ਕਾਰਡ ਦੀ ਵਰਤੋਂ ਕਰ ਰਹੇ ਹੋ।
ਜਿਹੜੇ ਕ੍ਰਾਈਮ ਕਰਦੇ ਨੇ ਉਹਨਾਂ ਲਈ ਕੋਈ ਸਖਤ ਸੁਨੇਹਾ ਜੀ?
ਦੇਖੋ, ਜਿਹੜੇ ਕ੍ਰਾਈਮ ਕਰਦੇ ਆ, ਉਹ ਚਾਹੇ ਸਾਡੇ ਪੰਜਾਬੀ ਆ, ਚਾਹੇ ਉਹ ਬਿਹਾਰੀ ਆ, ਉਹਨਾਂ ਲਈ ਸਜ਼ਾਵਾਂ ਬਰਾਬਰ ਚਾਹੀਦੀਆਂ।